ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ ਤੇ ਚਾਰ ਗੱਬਣਾ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ।
ਉਧਰ ਬਾਹਰ ਦੇਖ
ਜੇ ਕੋਈ ਵੀਰ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ ਹੋਵੇ ਤਾਂ ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਆਪਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਚੱਲਦਾ ਜੀ।
ਵਧੀਆ ਚੱਲਦਾ, ਠੀਕ ਆ। ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਜੀ ਭਦੌੜ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਹੂੰ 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 ਨੇੜੇ ਪਿੰਡ ਜੀ? ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਚਾਲੀ ਜੀ ਚੁਰੰਜਾ ਇੱਕ ਸੌ ਅਠਾਨਵੇਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਆ ਬਾਈ?
ਇਹ ਰਾਤ ਸੂਈ ਹੈ ਜੀ।
ਆ ਬੱਚਾ ਕੀ ਦੇਤਾ?
ਬੱਸੀ ਹੈ ਜੀ।
ਬੱਚੀ ਬੜੀ ਚੰਗੀ ਦਿੱਤੀ ਹੈ ਨਾ।
ਬੱਸੀ ਬਹੁਤ ਚੰਗੀ ਹੈ ਡਾਕਟਰ ਸਾਹਿਬ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ, ਕਿਆ ਬਾਤ ਹੈ ਜੀ।
ਹਾਂ ਦੇਖੋ, ਗੁਲਾਬੀ ਨਾਸਾਂ ਜਮਾ, ਕੱਦ ਦੇਖੋ ਬੱਸੀ ਦਾ, ਖੁੱਲਣੀ ਜਿੱਡਾ ਹੀ ਹੁਣ।
ਮੈਂ ਕਹਿੰਦਾ ਕਿਆ ਬਾਤ ਹੈ ਯਾਰ, ਦੇਖੀ ਨਾਸਾਂ ਨੂਸਾਂ ਗੁਲਾਬੀ, ਬੜੀ ਪਿਆਰੀ ਬੱਚੀ ਨੂੰ ਜਨਮ ਦਿੱਤਾ ਕਰਮ ਵਾਲੀ ਨੇ। ਦੋ ਨਗ ਮਿਲਨੇ ਆ ਬਾਈ ਤੇ ਜੇਰ ਪੈ ਗਈ ਹੈ, ਜੇਰਾ ਬੱਠਲ 'ਚ ਰੱਖੀ ਬੈਠਾ ਬਾਈ, ਕੰਪਲੀਟ ਆ, ਓਕੇ ਆ।
ਹਾਂ, ਜੇਰਾ ਪਈ ਹੈ ਜੀ।
ਤੇ ਕਿੰਨਾ ਬੋਲਾ ਫਿਰ ਬਾਈ ਨੇ ਕੱਢਿਆ?
ਬੋਲਾ ਤੜਕੇ ਡਾਕਟਰ ਸਾਹਿਬ ਬੱਚੇ ਨੂੰ ਚੁੰਘਾ ਕੇ ਸੀ ਸੱਤ ਕਿਲੋ ਕੱਢਿਆ ਬੈਠਦਾ।
ਓਕੇ ਬਾਈ। ਕੱਦ ਫੁੱਲ ਆ, ਬਰੀਡ ਫੁੱਲ ਆ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਲੈ, ਕਮਾਲ ਦੀ ਫਿਟਿੰਗ, ਕਿਆ ਬਾਤ ਆ ਯਾਰ। ਥਣ ਬੜਾ ਕਮਾਲ ਦਾ ਲੱਗਿਆ ਜੀ।
ਬਾਹਲਾ ਚੰਗਾ ਥਣ ਲੱਗਿਆ ਵਾ ਡਾਕਟਰ ਸਾਹਿਬ, ਜਮਾ ਨਾਲ ਬੰਦ ਲੇਵੇ ਦੀ ਵਹਿੜ ਆ।
ਚਵਾਈ ਕਿਵੇਂ ਆ? ਹੂੰ, ਚਵਾਈ ਕਿਵੇਂ ਆ? ਮੈਂ ਕਿਹਾ
ਚਵਾਈ ਜਮਾ ਇੱਕ ਨੰਬਰ ਆ ਡਾਕਟਰ ਸਾਹਿਬ। ਦੇਖੋ ਦੇਖੋ ਐ ਦੇਖੋ, ਐ ਨਹੀਂ ਕੋਈ ਐ ਵੀ ਲੁਲਕ ਲੁਲਕ ਕਰੂ, ਐ ਆ ਬਾਹਰਲੀਆਂ ਗਾਵਾਂ ਵਰਗਾ ਲੇਵਾ ਜਮਾ।
ਠੀਕ ਆ ਬਾਈ, ਠੰਡੀ ਦੇਖੋ। ਹੂੰ, ਮੈਂ ਕਹਿੰਦਾ ਦੁੱਧ ਵਾਲਾ ਲੇਵਾ ਜਮਾ ਹਨਾ, ਦੁੱਧ ਵਾਲਾ ਪੀਸ ਆ, ਲੈ ਕਿਆ ਬਾਤ ਆ।
ਹਾਂ
ਨਾੜ ਦੇਖ ਵਿੱਚ ਦੀ ਬਰੀਕੀ ਚ ਨਾੜ ਦੀਂਦੀ ਆ ਲੇਵੇ ਚ ਹੈ।
ਹਾਂ ਹਾਂ ਹਾਂ
ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ। ਤੇ ਬੱਚਾ ਵੀ ਮਗਰ ਵੱਛੀ ਆ, ਵੱਛੀ ਨੇ ਬਈ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਕੱਦ ਦੇਖ ਡਾਕਟਰ ਬੈਠਦਾ।
ਕੱਦ ਦਾ ਅੰਦਾਜ਼ਾ ਲਾ ਲਿਓ ਬਾਈ, ਬਰਾਬਰ ਖੜਾ, ਇਧਰਲੀ ਸਾਈਡ ਹੋ ਕੇ ਦਿਖਾਉਣਾ ਮੈਂ।
ਹਾਂ
ਲੈ ਲੈ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਕੱਦ ਫੁੱਲ, ਬਰੀਡ ਫੁੱਲ, ਸੂਈ ਸਵਾਈ,
ਜਮਾ ਪੱਧਰ ਵਹਿੜ ਆ, ਇੱਕ ਤਾਂ ਐ ਹੁੰਦਾ ਵੀ ਟੂਹੀ ਨਾ ਨੀਵੀਂ ਨਾ ਉੱਚੀ।
ਹੂੰ, ਸਾਰੀਆਂ ਹੀ ਗੱਲਾਂ ਓਕੇ ਆ।
ਹਾਂਜੀ
ਜੇਰ ਬਾਈ ਇਹਦੀ ਰੱਖੀ ਬੈਠਾ, ਬੱਚਾ ਬੱਚੀ ਦੇਤੀ, ਵੈੜ ਚੰਗੀ ਆ, ਦੁੱਧ ਵਾਲਾ ਪੀਸ ਆ, ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਲੇਵਾ ਕਮਾਲ ਦਾ, ਤੋਰਾ ਇੱਕ ਨੰਬਰ ਆ। ਕਿਆ ਬਾਤ ਆ ਬਾਈ।
ਬਾਈ ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਜੀ ਮਾਲਕਾਂ ਦਾ ਦੱਸਿਆ ਬਾਈ ਚੌਵੀ ਪੱਚੀ ਕਿਲੋ ਪਿਛਲੇ ਸੂਏ ਦਾ ਚਵਾਇਆ ਵਾ ਬੈੜ ਦਾ।
ਠੀਕ ਆ ਬਾਈ।
ਹਾਂ,
ਹੂੰ, ਕੀ ਬਾਤ ਆ ਬਾਈ। ਬਰੀਡ ਚੈੱਕ ਕਰੋ, ਕੱਦ ਉੱਤੋਂ ਪੱਧਰ, ਇੱਕ ਨੰਬਰ ਵੈੜ ਆ ਬਾਈ। ਕੀ ਬਾਤ ਆ। ਮੁੱਲ ਵੀਰੇ ਜਾਇਜ਼ ਹੋਊ?
ਮੁੱਲ ਜਾਇਜ਼ ਹੋਊ ਜੀ, ਹੋਊ ਫੋਨ ਤੇ।
ਚੱਕ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੋਣਾ, ਮੁੱਲ ਹੋਣਾ ਜਮਾ ਜਾਇਜ਼ ਹੀ। ਅੱਗੇ ਵੀ ਮੁੱਲ ਬਾਈ ਦੇ ਜਾਇਜ਼ ਹੁੰਦੇ ਆ, ਠੀਕ ਆ ਕਿ ਨਹੀਂ?
ਹਾਂ ਹਾਂਜੀ
ਵੀਡੀਓ ਪਾਉਂਦੇ ਰਹਿੰਦੇ, ਬਾਈ ਦੇ ਮੁੱਲ ਜਮਾ ਜਾਇਜ਼ ਹੁੰਦੇ ਆ, ਮਾਲ ਚੰਗਾ ਹੁੰਦਾ ਹੈਗਾ। ਲੈ ਲੇਵਾ ਦੇਖੋ, ਥਣ ਦੇਖੋ, ਇੱਕ ਨੰਬਰ ਲੱਗਿਆ ਬਾਈ। ਕੀ ਬਾਤ ਆ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਦਿੰਦੇ ਹਨਾ ਬਾਈ।
ਹਾਂਜੀ,
ਹੂੰ, ਮਾਰ ਦੇ ਬਾਈ ਧਾਰਾਂ। ਚੋਣ ਦੇਖੋ ਕਰਮ ਵਾਲੀ ਦਾ, ਥਣ ਇੱਕ ਨੰਬਰ, ਚਵਾਈ ਦੇ ਚੋਣ ਬੜਾ ਚੰਗਾ ਨਾ ਬਾਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਇੱਕ ਨੰਬਰ ਚੋਣ ਆ।
ਬੜਾ ਚੰਗਾ ਚੋਣ ਡਾਕਟਰ ਸਾਹਿਬ
ਲੈ ਕਿਆ ਬਾਤ ਆ ਬਾਈ। ਲੈ ਗਰਨ ਗਰਨ ਵਰਦੀ ਆ ਤੇ ਖੜਕਾ ਸੁਣਦਾ ਵੀਡੀਓ 'ਚ। ਕਿਆ ਬਾਤ ਆ, ਚਵਾਈ ਬਾਹਲੀ ਚੰਗੀ ਆ ਯਾਰ,
ਬਾਈ, ਬੜੀ ਥਣ ਵਾਲਾ ਚੰਗਾ ਡਾਕਟਰ ਸਾਹਿਬ, ਥਣ ਦੇ ਸਿਰ ਤੇ ਚਵਾਈ ਹੋਣੀ,
ਥਣ ਹੀ ਬਹੁਤ ਚੰਗਾ। ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚੋਣ ਚਵਾ ਇੱਕ ਨੰਬਰ। ਬੱਚਾ ਵੀ ਮਗਰ ਵੱਛੀ ਆ, ਕਿਉਂ ਵੱਛੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ। ਤੇ ਥਣ ਦਿਖਾਉਣੇ ਲੈ ਬਈ ਮਾੜਾ ਸਾਈਡ ਦੇ। ਲੈ ਦੇਖੋ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਕਿਆ ਬਾਤ ਆ ਯਾਰ, ਪੀੜੀ ਦੇ ਪਾਵੇ ਵਰਗੇ ਥਣ, ਗੁਲਾਬੀ ਥਣ ਲੱਗਿਆ, ਹੱਥੀ ਚੋਲੇ ਚਾਹੇ ਮਸ਼ੀਨਾਂ ਚੋਲੇ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਬੌਲਾ ਦੇਖੋ ਬਾਈ, ਫੇਸ ਦੇਖ ਬਾਈ ਵੈੜ ਦਾ ਕਿੰਨਾ ਚੰਗਾ ਹਨਾ, ਬਿਊਟੀ ਇੱਕ ਨੰਬਰ ਆ। ਕਿਆ ਬਾਤ ਆ। ਮੁੱਲ ਜਾਇਜ਼ ਹੋਊ ਭਰਾ?
ਮੁੱਲ ਜਾਇਜ਼ ਹੋਊ ਜੀ।
ਠੀਕ ਆ ਬਾਈ, ਮੁੱਲ ਜਮਾ ਜਾਇਜ਼ ਹੋਣਾ। ਅੱਗੇ ਬਾਈ ਦੋ ਨੰਬਰ ਤੇ ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ, ਦਿਨ ਲੈ ਜੂ ਜੀ ਅੱਠ ਤੋਂ ਦਸ ਅਜੇ।
ਕਿੰਨੇ ਦਿਨ ਲਊ ਜੀ? ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਪਿਛਲੇ ਸੂਏ ਦਾ ਮਾਲਕਾਂ ਦੱਸਿਆ ਵਾ ਬਾਈ ਤੇਈ ਕਿਲੋ ਬੈੜ ਦਾ।
ਓਕੇ ਬਾਈ, ਲੇਵਾ ਬੜਾ ਕਮਾਲ ਆ ਹਨਾ ਬਾਈ, ਬਹੁਤ ਸੋਹਣਾ ਆਰਡਰ।
ਹਾਂ, ਐਤੀ ਜਣੇ ਦੀ ਪੱਚੀ ਦੇ ਆਸੇ ਪਾਸੇ ਪਾ ਦੂ ਬੈੜ।
ਲੈ ਭਾਂਡਾ ਚੈੱਕ ਕਰੋ, ਇੱਕ ਨੰਬਰ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਕਰਮ ਵਾਲੇ ਨੇ ਸੋਹਣਾ। ਥਣ ਬੜਾ ਕਮਾਲ ਦਾ ਲੱਗਿਆ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਕੱਚੀ ਕੱਚੀ ਆ, ਨਾੜਾਂ ਨੂੜਾ ਫੁੱਲ ਦਿਖਾਉਂਦੀ ਆ, ਵੱਡੀ ਨਾੜ ਚੈੱਕ ਕਰੋ ਦੁੱਧ ਵਾਲੀ, ਇੱਕ ਨੰਬਰ ਆ ਬਾਈ।
ਬਾਹਲਾ ਚੰਗਾ ਥਣ ਡਾਕਟਰ ਸਾਹਿਬ। ਫੇਸ ਫੂਸ ਦੇ ਡਾਕਟਰ ਸਾਹਿਬ ਬੈਠਦਾ ਜਮਾ।
ਲੈ ਫੇਸ ਦੀ ਬਿਊਟੀ ਦੇਖੋ, ਲੈ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ, ਫੁੱਲ ਬਰੀਡ ਆ, ਫੁੱਲ ਕੱਦ ਆ, ਫੁੱਲ ਭਲੀ ਵੀ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ
ਹੂੰ, ਤੋਰ ਦੇ ਬਾਈ। ਕੱਲੀ ਕੱਚੀ ਕੱਚੀ ਆ, ਪਿੱਛੇ ਤੋਂ ਚੌੜੀ ਚੂੜੀ ਦੇਖੋ ਬਹੁਤ ਆ ਬਾਈ, ਫਲੀ ਵੀ ਪੂਰੀ ਆ ਕਰਮ ਵਾਲੀ। ਕਿਆ ਬਾਤ ਆ ਬਾਈ। ਥਣ ਇੱਕ ਨੰਬਰ, ਢਾਂਚਾ ਇੱਕ ਨੰਬਰ, ਚਮਕ ਫੁੱਲ, ਦੁੱਧ ਵਾਲਾ ਪੀਸ ਆ ਬਾਈ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ। ਕਿਆ ਬਾਤ ਆ ਬਾਈ। ਤੇ ਮੁੱਲ ਬਾਈ ਜਾਇਜ਼ ਹੋ?
ਹਾਂਜੀ, ਜਵਾਨੀ ਜਮੂਨੀ ਦੇਖੋ ਡਾਕਟਰ ਸਾਹਿਬ ਬੈਠ ਦੀ ਜਮਾ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਹੂੰ ਮੁੱਲ ਜਮਾ ਜਾਇਜ਼ ਹੋਣਾ, ਮੁੱਲ ਹੋਣਾ ਫੋਨ ਤੇ ਆ ਬਾਈ। ਬੈੜ ਚੰਗੀ ਆ, ਲੇਵਾ ਬਹੁਤ ਸੋਹਣਾ, ਜਿਹੜੇ ਹਿਸਾਬ ਨਾਲ ਦੀ ਘੜੀ ਸਟਾਰਟਿੰਗ ਆ ਨਾ, ਜਦੋਂ ਸੂਣਾ ਕਰਮ ਵਾਲੀ ਨੇ ਪੂਰਾ ਪੰਡ ਵਾਲਾ ਲੇਵਾ ਲੈ ਕੇ ਸੂਣਾ।
ਫੇਸ ਦੇਖੋ ਡਾਕਟਰ ਸਾਹਿਬ ਬੈਠ ਦਾ।
ਹੂੰ, ਬਿਊਟੀ ਚੈੱਕ ਕਰ ਲਓ ਕਰਮ ਵਾਲੀ ਦੀ। ਲੈ ਕਿਆ ਬਾਤ ਆ ਯਾਰ।
ਲੈ ਬਿਊਟੀ ਇੱਕ ਨੰਬਰ ਹੈ ਕਿ ਨਹੀਂ ਬਾਈ?
ਹਾਂਜੀ।
ਬਾਕੀ ਸੁਭਾਅ ਬਹੁਤ ਠੰਡਾ ਹਨਾ, ਜਿੱਥੇ ਮਰਜ਼ੀ ਲੈ ਕੇ ਖੜਾ ਰਹੇ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂ,
ਉੱਤੋਂ ਦੇਖੋ ਪੱਧਰ ਪੁੱਧਰ ਫੁੱਲ ਆ ਬਾਈ। ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੁੰਦੇ ਆ, ਅੱਜ ਵੀ ਮੁੱਲ ਬਾਈ ਕਹਿੰਦਾ ਜਾਇਜ਼ ਰੱਖਾਂਗੇ। ਢਿੱਲਾਂ ਦੇਖੋ ਆ ਸਾਰੀਆਂ, ਲੈ ਬਲ ਢਿੱਲਾਂ ਕੱਢ ਕੇ ਨਾ ਕਰਮ ਵਾਲੀ ਨੇ ਫੇਰ ਸੂਣਾਗਾ। ਚਾਰੇ ਥਣ ਲੈ ਇੱਕੋ ਜਿਹੇ ਪੂਰੇ ਗੈਪ ਤੇ ਆ ਬਾਈ। ਕਿਆ ਬਾਤ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ ਬੈਠ।
ਕਿੰਨੇ ਦਿਨ ਲਊ?
ਦਿਨ ਲੈ ਜੂ ਇਹ ਤਿੰਨ ਤੋਂ ਚਾਰ ਜੀ ਹਜੇ।
ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਪਿਛਲੇ ਸੂਏ ਦਾ ਮਾਲਕਾਂ ਦੱਸਿਆ ਵਾ ਬਾਈ ਤੇਈ ਕਿਲੋ।
ਲੇਵਾ ਬਹੁਤ ਆ ਹਨਾ, ਪੂਰਾ ਪੰਡ ਵਾਲਾ ਲੇਵਾ।
ਹਾਂ, ਲੇਵਾ ਦੇਖੋ ਡਾਕਟਰ,
ਦੇਖੀ ਸਫਾਈ ਦੇਖੋ ਲੇਵੇ ਦੀ, ਲੈ ਬਰੀਕੀ ਜਿਹਾ ਰਬੜ ਵਾਂਗੂ ਵਾਧਾ, ਜਿਵੇਂ ਮਰਜ਼ੀ ਖਿੱਚੀ ਚੱਲ।
ਢਿੱਲਾਂ ਢੁੱਲਾਂ ਦੇਖੋ ਡਾਕਟਰ। ਹਾਂ,
ਲੈ ਥਣ ਦੇਖੀ ਬਾਈ, ਬੜੀ ਸਫਾਈ ਆ ਹਨਾ ਬਾਈ ਲੇਵੇ ਦੀ।
ਇਹ ਪੱਚੀ ਛੱਬੀ ਲੀਟਰ ਦੁੱਧ ਪਾਊ ਬੈਠ ਆਰਾਮਦਾਰੀ ਨਾਲ।
ਹੂੰ, ਕੱਚੀ ਕੱਚੀ ਆ, ਬਰੀਕੀ ਚ ਫੁੱਲ ਆ, ਦੁੱਧ ਵਾਲਾ ਪੀਸ ਆ।
ਸੀਲ ਠੰਡੀ ਇੰਨੀ ਆ ਜਿਵੇਂ ਮਰਜ਼ੀ ਬੈਠੀ ਚਲੋ, ਚਾਹੇ ਹੁਣ ਗੱਭਣ ਦੇ ਐ ਬਹਿ ਜਾ ਲੈ, ਐ ਇੱਧਰ ਦੀ ਹੱਥ ਪਾ ਕੇ ਬਹਿ ਜਾ ਲੈ, ਐ ਨਹੀਂ ਕੋਈ ਵੀ ਪੈਰ ਵੀ ਚੱਕ ਜੀ।
ਹੂੰ, ਸਹੀ ਆ। ਲੈ ਬਾਈ ਕਿਆ ਬਾਤ ਆ, ਠੰਡੀ ਐਨੇ ਕਾ ਬਾਈ ਕਹਿੰਦਾ ਚਾਹੇ ਗੱਬਣ ਥੱਲੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂ
ਲੇਵਾ ਪੰਡ ਵਾਲਾ ਖੋਲ ਦੇ ਬਾਈ, ਤੋਰ ਦੇ।
ਹਾਂ
ਚੌੜੀ ਚੂੜੀ ਦੇਖੋ ਪਿੱਛੇ ਤੋਂ, ਪਲੀ ਵੀ ਫੁੱਲ ਆ, ਫੁੱਲ ਰਾਜੀ ਆ ਕਹਿੰਦੇ ਬਾਈ।
ਹਾਂਜੀ
ਕੱਲੀ ਕੱਚੀ ਕੱਚੀ ਆ। ਭਾਂਡਾ ਦੇਖੋ ਬਾਈ, ਜੱਦੇ ਸੂਣਾ ਨਾ ਬੈਠ ਦੱਸੂਗੀ, ਗੱਲਾਂ ਕਰਾਊਗੀ। ਲੈ ਕਿਆ ਬਾਤ ਆ ਯਾਰ, ਦੁੱਧ ਵਾਲਾ ਪੀਸ ਆ, ਚਮਕ ਚਮਕ ਕਰਮ ਵਾਲੀ ਦੇ ਪੂਰੀ ਆ ਬਾਈ। ਕਿਆ ਬਾਤ ਆ। ਮੁੱਲ ਬਾਈ ਕਹਿੰਦਾ ਹੋਊਗਾ ਫੋਨ ਤੇ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊਗਾ। ਤੋਰਾ ਬਰੀਡ ਚੈੱਕ ਕਰ ਲਓ, ਇੱਕ ਨੰਬਰ ਆ ਬਾਈ, ਉੱਤੋਂ ਪਿੱਛੇ ਤੋਂ ਚੌੜੀ, ਉੱਤੋਂ ਤੋਂ ਪੱਧਰ ਆ। ਲੈ ਕਿਆ ਬਾਤ, ਨਗੀਨੀ ਆ ਬਈ, ਡਾਇਮੰਡ ਪੀਸ ਆ ਬਾਈ। ਸਿਰੇ ਦੀਆਂ ਗਾਵਾਂ ਲਿਆਉਂਦਾ, ਪਹਿਲਾਂ ਹੀ ਵੀਡੀਓ ਪਾਈ ਹੈ, ਵੀਡੀਓ ਪਾਉਣ ਸਾਰੀ ਗਾਵਾਂ ਵੇਖ ਜਾਂਦੀਆਂ। ਮਾਲ ਚੰਗਾ ਬਹੁਤ ਹੁੰਦਾ, ਸਾਫ ਸੁਥਰਾ। ਥਣ ਲੇਵਾ ਇੱਕ ਨੰਬਰ ਆ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਆ। ਨਹੀਂ ਵੀ ਛੋਟਾ ਥਣ ਲੱਗਿਆ ਚੁਰਲ ਚੁਰਲ ਹੋਈ ਜਾਊ ਕਿ ਨਹੀਂ ਬਾਈ?
ਹਾਂਜੀ ਹਾਂਜੀ ਡਾਕਟਰ ਸਾਹਿਬ, ਇਹ ਤਾਂ ਆਏ ਆ ਪੈਸੇ ਮੂਹਰੇ ਭਰਾਂਗੇ ਤਾਂ ਫੇਰ ਭਰਾਵਾਂਗੇ।
ਹੂੰ, ਸਹੀ ਗੱਲ ਆ ਬਾਈ।
ਹਾਂ, ਐ ਦੇਖੋ ਜੇ ਕੋਈ ਵੀ ਤਥਾ ਹੋਵੇ ਬੈਠ ਦੀ ਆਪਣੀ ਗਾਰੰਟੀ।
ਹੂੰ, ਸਹੀ ਗੱਲ। ਹੂੰ, ਲੈ ਢਿੱਲ ਦੇਖੋ ਆ ਪਾਸਿਆਂ ਦੇ ਜਿਹੜੇ ਬਲ ਜੇ ਦਿਖਾਉਂਦੀ ਹੈ ਨਾ, ਸਾਰੇ ਬਲ ਕੱਢੂ।
ਹੂੰ ਦੇਖੋ ਅਜੇ ਐ ਲੁੱਗ ਲੁੱਗ ਕਰਦਾ ਹਜੇ, ਐ ਕੱਪੜੇ ਵਰਗਾ ਲੇਵਾ ਜਮਾ ਬੈਠ ਦਾ।
ਹੂੰ, ਕੱਪੜੇ ਵਰਗਾ ਲੇਵਾ ਬਾਈ ਦੀ ਗੱਲ ਸਹੀ ਆ, ਇੱਕ ਨੰਬਰ ਲੇਵਾ ਬਾਈ। ਤੇ ਉੱਤੋਂ ਪੱਧਰ ਫੇਸ ਦਿਖਾ ਦੇ, ਲੈ ਫੇਸ ਬੜਾ ਪਿਆਰਾ ਹਨਾ ਕਰਮ ਵਾਲੀ ਦਾ।
ਹਾਂਜੀ ਹਾਂਜੀ,
ਕਿਆ ਬਾਤ ਆ ਜੀ। ਅੱਗੇ ਬਾਈ ਆ ਗਈ ਚਾਰ ਨੰਬਰ, ਕਿਹੜਾ ਸੂਆ ਜੀ?
ਇਹ ਪਹਿਲਾ ਸੂਆ ਸੂੰਦੀ ਆ ਡਾਕਟਰ ਸਾਹਿਬ ਬੈਠ।
ਕਿੰਨੇ ਦਿਨ ਲਊ?
ਦਿਨ ਲੈ ਜੂ ਇਹ ਪੰਜ ਤੋਂ ਛੇ ਜੀ।
ਫੇਸ ਬੜਾ ਪਿਆਰਾ ਹਨਾ, ਫੇਸ ਬਿਊਟੀ ਬੋਦੀ ਬਾਦੀ ਪ੍ਰਿੰਟ ਪ੍ਰਿੰਟ ਪੂਰਾ ਚੰਗਾ।
ਹਾਂਜੀ ਦੇਖੋ,
ਨਾੜਾਂ ਦੇਖੋ ਲੇਵੇ ਤੇ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣਾ। ਬੱਚੀ ਜੀ ਚੱਲਦੀ ਤਾਂ ਨਹੀਂ ਬਾਈ?
ਇਹ ਬੱਚੀ ਜਮੇ ਹੀ ਨਹੀਂ ਜਿਹੜਾ ਸੁੱਕੀ ਵੀ ਹੈ ਜਮਾ, ਕੋਈ ਇਹ ਸਰਾਖ ਨਹੀਂ, ਕੁਛ ਨਹੀਂ ਬੱਚੀ ਦੇ, ਐ ਜ਼ਰੂਰ ਹੈਗਾ ਨਿਸ਼ਾਨ ਜਣੇ ਦੀ ਚੱਲਦੀ ਚੁਲਦੀ ਹੈ ਨਹੀਂ।
ਠੀਕ ਆ ਬਾਈ। ਹੂੰ, ਪਛਾਣ ਤੋਂ ਦੇਖੋ ਲੈ। ਹੂੰ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਹਨਾ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਟ ਇੱਕ ਨੰਬਰ ਆ, ਬਰੀਕੀ ਚ ਫੁੱਲ ਆ, ਦੁੱਧ ਵਾਲਾ ਪੀਸ ਆ ਬਾਈ।
ਕੱਲਾ ਕੱਲਾ ਥਣ, ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ, ਲੇਵਾ ਕਮਾਲ ਦਾ ਬਾਈ। ਲੈ ਬਰੀਡ ਚੈੱਕ ਕਰੋ ਕਰਮ ਵਾਲੀ ਦੀ, ਕਿਆ ਬਾਤ, ਪਲੀ ਵੀ ਇਹਦੀ ਚੰਗੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਜੇ ਬੈੜ ਕੱਚੀ ਕੱਚੀ ਹੈ ਡਾਕਟਰ ਸਾਹਿਬ। ਹਾਂ,
ਲੇਵਾ ਇਹਨੇ ਬਹੁਤ ਸੋਹਣਾ ਤਿਆਰ ਕਰਨਾ, ਪੂਰਾ ਪੰਡ ਵਾਲਾ ਲੇਵਾ ਬਣਾ ਕੇ ਨਾ ਫੇਰ ਸੋਹਣਾ ਕਰਮ ਵਾਲੀ ਨੇ। ਲੈ ਬਰੀਡ ਦੇਖੋ ਬਾਈ। ਮੁੱਲ ਬਾਈ ਦੇ ਜਾਇਜ਼ ਹੁੰਦੇ ਆ, ਮੁੱਲ ਬਾਈ ਕਹਿੰਦਾ ਕਰਾਂਗੇ ਫੋਨ ਤੇ, ਕਈ ਵਾਰੀ ਵੇਚਣ ਵਾਲੇ ਭਰਾ ਲੈ ਜਾਂਦੇ ਆ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਕਿ ਨਹੀਂ?
ਬੱਸੀ ਬਾਹਲੀ ਚੰਗੀ ਹੈ ਡਾਕਟਰ ਸਾਹਿਬ, ਜਮਾ ਅੰਗ ਬੱਸੀ ਦੇ ਸਾਰੇ ਬਾਹਲੇ ਚੰਗੇ ਆ।
ਹੂੰ ਸਹੀ ਗੱਲ ਆ ਬਾਈ।
ਹਾਂ ਦੇਖ ਜਮਾ ਪਿੰਡਾ ਦੇਖ ਬੱਸੀ ਦਾ ਕਹੇ ਜਾ, ਜਮਾ ਸੀਲ ਠੰਡੀ ਵਾਲਾ, ਜਿਵੇਂ ਮਰਜੀ ਹਜੇ ਧਿਓਣ ਬੱਸੀ ਹੈ, ਜਿਵੇਂ ਜਿਵੇਂ ਮਰਜੀ ਹੱਥ ਫੇਰੀ ਕਰੀ ਚੱਲ, ਵਾਸਤਾ ਵੀ ਨਹੀਂ ਜਮਾ।
ਹੂੰ ਸਹੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਕੋਈ ਚੱਕ। ਹੂੰ ਹੂੰ ਕਿਆ ਬਾਤ ਆ ਯਾਰ। ਲੈ ਲੇਵਾ ਦੇਖ ਪੰਡ ਵਾਲਾ ਬਈ, ਥਣ ਇੱਕ ਨੰਬਰ, ਢਿੱਲਾਂ ਬਹੁਤ ਪਈਆਂ, ਰਬੜ ਵਾਂਗੂ ਵਾਧਾ, ਖਿੱਚ ਕੇ ਦਿਖਾ ਦੇ ਬਈ ਲੇਵਾ।
ਲੈ ਥਣ ਥੁਣ ਦੇਖ ਲੈ। ਹਾਂ ਲੈ
ਲੈ ਕਿਆ ਬਾਤ ਆ ਯਾਰ, ਤੇ ਮੁੱਲ ਵੀ ਜਾਇਜ਼ ਹੋਊਗਾ ਨਾ ਬਈ।
ਹਾਂਜੀ,
ਹੂੰ ਅੱਗੇ ਬਈ ਲਾਸਟ ਆ ਗਿਆ ਡਾਇਮੰਡ ਪੀਸ। ਕਿਹੜਾ ਸੂਆ ਬਈ,
ਇਹ ਦੂਜਾ ਸੂਆ ਇਹ ਸੂੰਦੀ ਹੈ ਡਾਕਟਰ ਸਾਹਿਬ, ਦਿਨ ਲੈ ਜੂ ਜੀ ਦੋ ਤੋਂ ਚਾਰ ਜੀ ਇਹ।
ਕਿੰਨੇ ਦਿਨ ਲਊਗੀ? ਦੋ ਤੋਂ ਚਾਰ ਦਿਨ।
ਹਾਂਜੀ, ਰਿਕਾਰਡ ਪਿਛਲੇ ਸੂਏ ਦਾ ਬੈੜ ਦਾ ਪਾਇਆ ਵਾ ਤੇਈ ਚੌਵੀ ਕਿਲੋ ਦਾ।
ਕਿੰਨਾ ਕੁ ਰਿਕਾਰਡ ਆ ਬਈ ਦੁੱਧ ਦਾ? ਚੰਗੀ ਬਹੁਤ ਆ ਫਿਰ ਹਨਾ, ਲੇਵਾ ਕਮਾਲ ਦਾ, ਪੂਰਾ ਗੁੱਲੇ ਵਾਲਾ ਥਣ, ਕੱਲਾ ਕੱਲਾ ਥਣ।
ਹਾਂ, ਥਣ ਥੁਣ ਦੇਖੋ ਡਾਕਟਰ ਸਾਹਿਬ, ਲੇਵਾ ਲੂਵਾ ਦੇਖੋ ਬੈੜ ਦਾ। ਹਾਂ
ਲੈ ਕਿਆ ਬਾਤ ਆ, ਚਵਾਈ ਚੂਈ ਤਾਂ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗੇ।
ਜਮਾ ਨਿਕਲੂ ਜੀ, ਇਹ ਥਣ ਦੀ ਨਾ ਚਵਾਈ ਚੰਗੀ ਹੋਈ ਜੀ ਫੇਰ ਤਾਂ।
ਫੇਸ ਦੇਖ, ਹਾਂ ਫੇਸ ਬੜਾ ਪਿਆਰਾ, ਪ੍ਰਿੰਟ ਚੰਗਾ, ਚੰਗੀ ਆ ਪਲੀ ਵੀ ਆ, ਰਾਜੀ ਆ। ਤੇ ਸ਼ਾਹ ਤੋਂ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ, ਗੁਲਾਬੀ ਗੁਲਾਬੀ ਲੇਵਾ ਪਿਆ, ਹਜੇ ਕੱਚੀ ਆ, ਢਿੱਲਾਂ ਬਹੁਤ ਦਿਖਾਉਂਦੀ ਆ। ਖੋਲ ਦੇ ਬਾਈ, ਤੋਰ ਦੇ। ਬਰੀਡ ਇੱਕ ਨੰਬਰ ਆ ਬਾਈ, ਕੱਲੀ ਕੱਚੀ ਕੱਚੀ ਹੋਈ ਆ ਬਸ, ਬਾਕੀ ਦੁੱਧ ਦਾ ਰਿਕਾਰਡ ਚੰਗਾ, ਥਣ ਇੱਕ ਨੰਬਰ ਲੱਗਿਆ।
ਸੀਲ ਸਾਊ ਇੰਨੀ ਹੈ ਡਾਕਟਰ, ਜਮਾ ਬੈੜ ਅੰਤੀ ਕੋਈ ਨਹੀਂ।
ਹੂੰ ਠੀਕ ਆ ਬਾਈ। ਤੇ ਮੁੱਲ ਬਾਈ ਜਾਇਜ਼ ਹੋਊਗਾ?
ਹਾਂਜੀ, ਮੁੱਲ ਜਾਇਜ਼ ਹੋਊ ਜੀ, ਹੋਊ ਫੋਨ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਪਹਿਲਾਂ ਹੀ ਬਾਈ ਦਾ ਜਾਇਜ਼ ਹੀ ਹੁੰਦਾ। ਲੈ ਤੋਰਾ ਬਰੀਡ ਚੈੱਕ ਕਰ ਲਓ, ਚੰਗੀ ਆ ਵੈੜ, ਦੁੱਧ ਵਾਲੀ ਪੀਸ ਨੇ, ਸਾਰੀਆਂ ਹੀ ਵੈੜਾਂ ਬਾਈ ਚੰਗੀਆਂ ਨੇ, ਇੱਕ ਦੂਜੀ ਤੋਂ ਵੱਧ ਕੇ ਹੈਗੀਆਂ। ਤੋਰਾ ਦੇਖੋ ਲੈ, ਢਿੱਲਾਂ ਬਹੁਤ ਪਈਆਂ ਹਜੇ ਹਨਾ ਬਾਈ, ਪੂਰਾ ਪੰਡ ਵਾਲਾ ਲੇਵਾ ਬਣਾਊ ਜਿੱਦੇ ਤਿਆਰ।
ਹਾਂਜੀ ਹਾਂਜੀ ਹਾਂਜੀ, ਇਹਦਾ ਬਾਹਲਾ ਲਾਉਣਾ ਜੀ ਬੈੜ ਨੇ ਡਾਕਟਰ ਸਾਹਿਬ।
ਹੂੰ ਸਹੀ ਗੱਲ ਆ ਬਾਈ। ਸਾਰੀਆਂ ਬਾਲ
ਇਹਦਾ ਦੇਖੋ ਐ ਲੁੱਕ ਲੁੱਕ ਕਰਦੀ ਹੈ ਸਾਰੀ ਬੱਸੀ।
ਹੂੰ ਆ ਲੈ ਆ ਬਰੀਕੀ ਚ ਫੁੱਲ ਆ ਲੈ, ਕੱਪੜੇ ਵਰਗਾ ਲੇਵਾ ਬਾਈ, ਸਾਰੀਆਂ ਨਾ ਬਲ ਢਿੱਲਾਂ ਕੱਢੂ ਫਿਰ ਸੋਹਣਾ।
ਲੈ ਲੈ ਹੂੰ।
ਤੇ ਥਣ ਦੇਖੋ ਇੱਕ ਨੰਬਰ, ਕਿਆ ਬਾਤ। ਨਾਗਸੀ ਭਰਾ ਕੋਲੇ ਪੰਜ ਬਈ, ਪੰਜੇ ਦਿਖਾਤੇ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ ਜੀ।